ਸਤਿ ਸ਼੍ਰੀ ਅਕਾਲ, ਮੈਂ Dr.Sukhwinder Singh Gill. ਦੋਸਤੋ, ਮੇਰੇ ਕੋਲ ਜ਼ਿਆਦਾਤਰ ਜਿਹੜੇ ਵੀਰ ਸ਼ਰਾਬ ਛੱਡਣ ਦੀ ਦਵਾਈ ਲੈਣ ਆਉਂਦੇ ਨੇ, ਉਹਨਾਂ ਵਿੱਚ ਮੈਂ ਇੱਕ ਕਾਉਂਸਲਿੰਗ ਦੌਰਾਨ ਕਾਮਨ ਗੱਲ ਦੇਖੀ ਆ ਵੀ ਉਹ ਖੁਰਾਕ ਉਹਨਾਂ ਦੀ ਬਹੁਤ ਘੱਟ ਹੁੰਦੀ ਆ। ਦੋ ਦੋ ਤਿੰਨ ਤਿੰਨ ਦਿਨ ਕਈ ਲਗਾਤਾਰ ਸ਼ਰਾਬ ਪੀਂਦੇ ਰਹਿੰਦੇ ਨੇ, ਪਰ ਖਾਣਾ ਨਹੀਂ ਖਾਂਦੇ, ਜਿਹਦੇ ਕਾਰਨ ਸਰੀਰ 'ਚ ਕਮਜ਼ੋਰੀ ਆਉਣ ਕਾਰਨ ਸਰੀਰ ਦਿਨੋਂ ਦਿਨ ਕਮਜ਼ੋਰ ਹੋਈ ਜਾਂਦਾ ਵਾ ਅਤੇ ਉਹਨਾਂ ਦਾ ਨਸ਼ਾ ਵਧੀ ਜਾਂਦਾ। ਸ਼ਰਾਬ ਤੁਸੀਂ ਜੇਕਰ ਛੱਡਣੀ ਚਾਹੁੰਦੇ ਹੋ, ਸ਼ਰਾਬ ਜਾਂ ਕੋਈ ਵੀ ਨਸ਼ਾ ਛੱਡਣਾ ਚਾਹੁੰਦੇ ਹੋ, ਤਾਂ ਤੁਸੀਂ ਪ੍ਰੋਪਰ ਆਪਣੀ ਡਾਈਟ ਦਾ ਜ਼ਰੂਰ ਧਿਆਨ ਰੱਖੋ। ਦੁੱਧ, ਘਿਓ, ਲੱਸੀ, ਦਹੀਂ, ਇਹਦਾ ਸੇਵਨ ਕਰੋ ਅਤੇ ਖਾਸ ਕਰਕੇ ਸ਼ਾਮ ਦੇ ਛੇ ਵਜੇ ਤੁਸੀਂ ਇੱਕ ਬੇਸਣ ਦੀ ਪੰਜੀਰੀ ਜਾਂ ਬੇਸਣ ਦੇ ਲੱਡੂ ਜਾਂ ਬਰਫੀ ਤੁਸੀਂ ਦੁੱਧ ਨਾਲ ਖਾਣਾ ਸ਼ੁਰੂ ਕਰੋ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਜੇ ਤੁਹਾਡੇ ਸਰੀਰ 'ਚ ਤਾਕਤ ਹੋਊਗੀ ਤਾਂ ਤੁਸੀਂ ਨਸ਼ਾ ਛੱਡ ਸਕਦੇ ਹੋ। ਜਦੋਂ ਤੁਸੀਂ ਦੇਖੋ, ਕੋਈ ਵੀ ਬੰਦਾ ਨਸ਼ੇ 'ਤੇ ਲੱਗਦਾ, ਪਹਿਲਾਂ ਥੋੜ੍ਹੇ ਨਸ਼ੇ 'ਤੇ ਲੱਗਦਾ, ਬਾਅਦ 'ਚ ਹੌਲੀ ਹੌਲੀ ਨਸ਼ਾ ਵਧੀ ਜਾਂਦਾ ਵਾ, ਸਰੀਰ ਉਹਦਾ ਡਾਊਨ ਹੋਈ ਜਾਂਦਾ, ਕਿਉਂਕਿ ਖੁਰਾਕ ਘੱਟ ਜਾਂਦੀ ਆ ਉਹਦੀ, ਨਸ਼ੇ ਦਾ ਵੱਧ ਜਾਂਦਾ ਵਾ। ਇੱਦਾਂ ਤੁਸੀਂ ਉਲਟਾ ਕਰੋਗੇ, ਨਸ਼ਾ ਘੱਟ ਹੋਈ ਜਾਊਗਾ, ਤੁਸੀਂ ਖੁਰਾਕ ਵਧਾਈ ਚੱਲੋ ਅਤੇ ਨਸ਼ਾ ਹੌਲੀ ਹੌਲੀ ਘਟੀ ਚੱਲੂਗਾ। ਅਤੇ ਦੋ ਚੀਜ਼ਾਂ ਦੀ ਬਹੁਤ ਲੋੜ ਹੁੰਦੀ ਹੈ ਸ਼ਰਾਬ ਛੱਡਣ ਵਾਲੇ ਬੰਦੇ ਨੂੰ। ਇੱਕ ਤਾਂ ਘਰਦਿਆਂ ਦਾ ਪੂਰਾ ਸਾਥ, ਘਰੋਂ ਪ੍ਰੇਮ ਮਿਲਣਾ ਚਾਹੀਦਾ, ਉਹਦੀ ਘਰ ਦੀ ਨੂੰ ਖਿਆਲ ਰੱਖਣਾ ਚਾਹੀਦਾ ਉਹਦਾ, ਅਤੇ ਦੂਜਾ ਉਹ ਗੁਰੂ ਅਤੇ ਪਰਮੇਸ਼ਰ ਦੀ ਕਿਰਪਾ। ਉਹਦੇ ਲਈ ਤੁਸੀਂ ਰੈਗੂਲਰ ਗੁਰੂ ਘਰ ਜਾਣਾ ਸ਼ੁਰੂ ਕਰੋ, ਮੰਦਰ ਜਾਣਾ ਸ਼ੁਰੂ ਕਰੋ, ਸੇਵਾ ਸ਼ੁਰੂ ਕਰੋ। ਜਿੱਥੇ ਤੁਹਾਡਾ ਆਸਥਾ ਵਾ ਉੱਥੇ ਜਾਓ, ਸ਼ਾਮ ਦੇ ਟਾਈਮ ਸੇਵਾ ਸ਼ੁਰੂ ਕਰੋ, ਨਾਮ ਜਪੋ। ਇਹ ਚੀਜ਼ਾਂ ਦੀ ਬਹੁਤ ਲੋੜ ਆ। ਅਤੇ ਦੇਖੋ, ਨਸ਼ਾ ਛੱਡਣ ਲਈ ਗੁਰੂ ਅਤੇ ਪਰਮੇਸ਼ਰ ਦੇ ਸਹਾਰੇ ਅਤੇ ਆਪਣੇ ਘਰਦਿਆਂ ਦੇ ਸਾਥ ਦੀ ਬਹੁਤ ਲੋੜ ਹੁੰਦੀ ਆ। ਅਤੇ ਜੇਕਰ ਤੁਹਾਨੂੰ ਮੇਰੀ ਕਾਉਂਸਲਿੰਗ ਦੀ ਲੋੜ ਆ, ਤੁਸੀਂ ਮੇਰੇ ਕੋਲ ਆਓ। ਮੇਰਾ ਅਪਾਇੰਟਮੈਂਟ ਲੈਣ ਲਈ ਨੰਬਰ ਨੋਟ ਕਰ ਲਓ, double nine one four five zero triple seven nine, ਨੜਿਨਵੇਂ ਇੱਕ ਪੰਤਾਲੀ ਜ਼ੀਰੋ ਸਤੱਤਰ ਉਨਾਸੀ। ਜੇਕਰ ਤੁਹਾਡਾ ਆਪਣੇ ਆਪ ਨਹੀਂ ਵੀ ਮਨ ਕਰਦਾ, ਤੁਸੀਂ ਮੇਰੇ ਕੋਲ ਆਓ, ਆਪਾਂ ਕਾਉਂਸਲਿੰਗ ਰਾਹੀਂ ਤੁਹਾਡਾ ਮਨ ਬਣਾਉਣ 'ਚ ਤੁਹਾਡੀ ਮਦਦ ਕਰਾਂਗੇ। ਧੰਨਵਾਦ।